ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Batth dairy farm 'ਚ ਤੁਹਾਡਾ ਸਵਾਗਤ ਹੈ ਜੀ। ਤੇ ਇੱਕ ਇਹ ਬੇਨਤੀ ਆ ਜੀ, ਚੈਨਲ ਨੂੰ ਕਰਿਓ ਸਬਸਕ੍ਰਾਈਬ, ਲਾਈਕ ਤੇ ਕਮੈਂਟ ਕਰਿਓ। ਤੇ ਆਪਣਾ YouTube ਤੇ ਤੇ Instagram ਤੇ ਦੋਵਾਂ ਹੀ ਚੈਨਲ ਆ ਇਹ Batth dairy farm, ਤੇ ਦੋਵਾਂ ਨੂੰ ਕਰ ਲਿਓ ਸਬਸਕ੍ਰਾਈਬ। ਤੇ ਬਾਈ ਕੋ ਅੱਜ ਦੋ ਝੋਟੀਆਂ ਦੋਵੇਂ ਸੂਈਆਂ, ਬਹੁਤ ਝੋਟੀਆਂ ਚੰਗੀਆਂ ਵਾ। ਤੇ ਕਰਦੇ ਆ ਬਾਈ ਨਾਲ ਗੱਲ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਬਾਠ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਅੱਜ ਦੋ ਹੀ ਝੋਟੀਆਂ ਜੀ।
ਦੋ ਮਈਆਂ ਤੇ ਪਾਈਆਂ ਇੱਕ ਪਰਸੋਂ ਵੀਡੀਓ ਚਵਾਂ ਦੀ।
ਹਾਂਜੀ ਹਾਂਜੀ।
ਮਈਆਂ 10 ਹੀ, ਮੈਂ ਕਿਹਾ ਚੱਲ ਛਿਆਂ ਦੀ ਬਾਅਦ ਚ ਪਾਵਾਂਗੇ। ਤੇ ਚਾਰ ਝੋਟੀਆਂ ਭੈਣ ਭਰਾ ਇੱਕ ਮੁੱਛਲਾਂ ਤੋਂ ਲੈ ਕੇ, ਇੱਕ ਤਰਨਤਾਰਨ ਤੋਂ ਲੈ ਕੇ, ਪੰਡੋਰੀ ਤੋਂ।
ਠੀਕ ਠੀਕ।
ਤੇ ਮਾਲ ਚਲੋ ਵੈਸੇ ਵੇਖ ਗਿਆ ਵੀਡੀਓ ਤੇ, ਮਈਆਂ ਦੂਜੀਆਂ ਵੀ ਵੇਖੀਆਂ ਜਿਹੜੀਆਂ ਪਾਈਆਂ ਸੀ, ਤੇ ਦੂਜੀਆਂ ਜਿਹੜੀਆਂ ਪਾਉਣ ਵਾਲੀਆਂ ਉਹ ਵੀ ਵੇਖੀਆਂ।
ਹਾਂਜੀ ਹਾਂਜੀ। ਹਾਂਜੀ।
ਵੈਸੇ ਮਾਲ ਗੱਲ ਇਦਾਂ ਵਾ ਵੀ ਵਧੀਆ ਸੋਹਣਾ ਚੰਗਾ ਕੁਆਲਿਟੀ ਵਾਲਾ ਦੁੱਧ ਵਾਲੀਆਂ ਮਈਆਂ।
ਠੀਕ ਹੈ, ਠੀਕ। ਹਾਂਜੀ ਹਾਂਜੀ।
ਤੇ ਵੇਖਦਾ ਇਹਦਾ ਪਹਿਲੋਂ ਆਪਾਂ ਐਡਰੈਸ ਆਪਣਾ ਦੱਸ ਦਈਏ। ਪਿੰਡ 'ਚ ਆਪਣਾ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਕਈ ਭੈਣ ਭਰਾ ਫਿਰ ਪੁੱਛਦੇ ਰਹਿੰਦੇ ਆ ਵੀ ਤੁਸੀਂ ਐਡਰੈਸ ਨਹੀਂ ਦੱਸਿਆ।
ਹਾਂਜੀ ਹਾਂਜੀ।
ਐਡਰੈਸ ਪਹਿਲਾਂ ਦੱਸ ਦਈਏ। ਤੇ ਚੈਨਲ Batth dairy farm ਨੂੰ ਗੱਲ ਇਦਾਂ ਵਾ ਵੀ ਲਾਇਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰੋ। ਗੱਲ ਦਾ ਵੀ ਆਉਣ ਵਾਲੀ ਵੀਡੀਓ ਤੁਹਾਡੇ ਕੋਲ ਜਲਦ ਪਹੁੰਚੇ। ਕਈ ਭੈਣ ਭਰਾ ਆਖਦੇ ਵੀ ਵੀਡੀਓ ਸਾਨੂੰ ਤੁਹਾਨੂੰ ਦੀ 2 ਦਿਨ ਲੇਟ ਪਹੁੰਚਦੀ ਆ। ਬੜੇ ਭੈਣ ਭਰਾ ਪ੍ਰੇਮ ਕਰਦੇ ਆ, ਦਿਲੋਂ ਸਵਾਗਤ ਉਹਨਾਂ ਭੈਣਾਂ ਭਰਾਵਾਂ ਦਾ ਜਿਹੜੇ ਸਾਡੇ ਨਾਲ ਇੰਨਾ ਮਤਲਬ ਕਿ ਪ੍ਰੇਮ ਕਰਦੇ, ਜੁੜੇ ਆ ਸਾਡੇ ਨਾਲ। ਤੇ ਮਾਲ ਵਿਕਣ ਡਿਆ ਮਾਲਕ ਦੀ ਕਿਰਪਾ ਨਾਲ।
ਹਾਂਜੀ ਹਾਂਜੀ।
ਵੀਡੀਓ ਪਾਈ ਦੀ ਜਿਹੜੀ ਦੂਜੇ ਚੌਥੇ ਦਿਨ ਪਾਈ ਜਾਈਦੀ ਆ, ਵਿਕਦਾ ਜਾਂਦਾ ਵਾ।
ਹਾਂਜੀ ਹਾਂਜੀ।
ਵੈਸੇ ਮਾਲ ਤੇ ਜਦੋਂ ਲਿਆਈਦਾ ਵਾ ਤੇ ਮਾਲ ਫਿਰ ਲਿਆਂਦਿਆਂ 2-3 ਦਿਨ ਤੇ ਸਿੱਧਾ ਸਾਦਾ ਹੁੰਦਿਆਂ ਲੱਗ ਜਾਂਦਾ ਵਾ। ਫਿਰ ਮੁੜ ਕੇ ਦੁੱਧ ਦੱਧ ਦਾ ਪਤਾ ਲਾਉਣਾ ਪੈਂਦਾ ਵਾ। ਜਿਹੜੀਆਂ ਉੱਥੋਂ ਮਈਆਂ ਚੋ ਕੇ 12-12 13-13 ਲੀਟਰ ਕਿਸੇ ਵੇਲੇ ਚੋ ਕੇ ਲਿਆਈ ਦੀਆਂ, ਇੱਥੇ ਆਣ ਕੇ ਮਈਆਂ ਥੱਲੇ ਡਾਊਨ ਜਾਂਦੀਆਂ ਵੀ, ਕਿਉਂਕਿ ਸਫ਼ਰ ਸਫ਼ਰ ਕਰਕੇ ਵਾਤਾਵਰਨ, ਕਈ ਗੱਲਾਂ ਬਾਤਾਂ, ਉੱਧਰ ਦਾ ਪੱਠੇ ਦੱਥੇ ਦਾ ਹੋਰ ਹਿਸਾਬ ਦਾ, ਇੱਧਰ ਦਾ ਹੋਰ ਵਾ।
ਸਫ਼ਰ, ਹਾਂਜੀ।
ਫਿਰ ਆਣ ਕੇ ਫਿਰ ਦੋਵਾਂ ਚਵਾਂ ਦਿਨਾਂ ਬਾਅਦ ਦਿਲ ਲਾ ਕੇ ਫਿਰ ਮਈਆਂ ਮਤਲਬ ਕਿ ਉਸ ਤਾਲ ਤੇ ਫਿਰ ਆ ਜਾਂਦੀਆਂ। ਤੇ ਝੋਟੀਆਂ ਪਹਿਲਣਾਂ ਆਈਆਂ ਦੋਵੇਂ ਅੱਜ।
ਪਹਿਲਾਂ ਆਈਆਂ ਦੋਵੇਂ।
ਇਹਨੂੰ ਤਾਂ ਅੱਜ 5 ਦਿਨ ਹੋਏ ਸਾਰੇ ਸੂਈ ਨੂੰ।
ਵੇਖੋ ਵੀ ਹਾਈਟ ਵੇਖੋ ਕਿੱਡੀ ਆ, ਵੱਡੀ ਆ, ਕੋਈ ਛੋਟੀ ਨਹੀਂ।
ਤੋਰ ਜੱਗੀ ਖੋਲ। ਇਹ 5 ਦਿਨ ਹੋਏ ਇਹਦੇ ਕੋਲ 10 11 ਲੀਟਰ ਬੋਲਾ ਹੀ ਆ। ਵੀ 10 11 ਲੀਟਰ, ਚਾਰ ਦੰਦ ਆ ਇਹਨੂੰ ਤੋਰ ਜੱਗੀ।
ਹਾਂ, ਆਹ ਵੇਖੋ ਥਣ ਕੁਆਲਿਟੀ
ਬਹੁਤ ਜ਼ਿਆਦਾ ਝੋਟੀ ਚੰਗੀ ਕੁਆਲਿਟੀ ਆ। ਥਣ ਥਣ ਬੜਾ, ਚਵਾਈ ਬੜੀ ਚੰਗੀ।
ਠੀਕ ਹੈ।
ਕੱਟਾ
ਕੱਟਾ ਮਗਰ ਇਹਦੇ ਤੇ ਹਾਈਟ ਦੀ ਬਹੁਤ ਜ਼ਿਆਦਾ ਚੰਗੀ ਹੈ।
ਥੋੜਾ ਜਿਹਾ ਵੇਖਣ ਨੂੰ ਲੇਵਾ ਭਾਵੇਂ ਸ਼ਾਮ ਨੂੰ ਘੱਟ ਹੋਵੇ, ਗਾੜੀ ਜ਼ਿਆਦਾ, ਗਾੜੀ ਜ਼ਿਆਦਾ, ਚੋਣ ਚੰਗੀ, ਚੋਣ ਬਹੁਤ ਜ਼ਿਆਦਾ ਚੰਗੀ।
ਹਾਂ ਹਾਂ।
ਤੇ ਕੱਦ ਫੁੱਲ ਸਾਈਜ਼ ਵੱਡਾ, ਸਿੰਘ ਕੁਆਲਿਟੀ ਨਹੀਂ ਵਾਲਾ।
ਆਹ ਵੇਖੋ ਸਿੰਗਾ, ਸਿੰਘ ਕੁਆਲਿਟੀ ਬਹੁਤ ਚੰਗੀ।
ਤੇ ਆਹ ਥੱਲੇ ਥਣ ਵਿਖਾ ਲਓ, ਥੱਲੇ ਥੱਲੇ ਐਸਾ ਵਿਖਾ ਲਓ। ਵੇਖੋ ਲੇਵਾ ਕਿੰਨਾ ਗਾੜੀ ਤੇ ਗਾੜੀ ਨੂੰ ਲੇਵਾ ਆ ਕੱਟਾ ਜਿਹੜਾ
ਆਹ ਵੇਖੋ ਕੱਟਾ ਮਗਰ ਤੇ ਆਹ ਵੇਖੋ।
ਜਿਆਦਾ ਚੰਗੀ ਅਸਲ ਵਾ ਤੇ ਜਿਆਦਾ ਝੋਟੀ ਚੰਗੀ ਆ। ਇਹੋ ਜਿਹੀਆਂ ਝੋਟੀਆਂ ਉਤਰਾਂ ਚਲੋ ਦੁੱਧ ਵਾਲੀਆਂ ਜਿਹੜੀ ਝੋਟੀ, ਥਣ ਬੜਾ ਕੁਆਲਿਟੀ ਵਾਲਾ, ਚੋਣ ਫਿਰ ਬਹੁਤ ਜ਼ਿਆਦਾ ਚੰਗੀ। ਇਹੋ ਜਿਹੀ ਝੋਟੀਆਂ ਤੇ 1.25 30 ਨੂੰ ਵਿਕਦੀਆਂ ਵੀ ਆ, ਪਿੱਛੇ ਮੁੱਲ ਲਾਉਣਾ ਪੈਂਦਾ 6-6 7-7 ਹਜ਼ਾਰ ਰੁਪਈਆ ਮੈਂਹ ਦੇ ਉੱਤੇ ਖਰਚਾ ਆਉਂਦਾ।
ਹਾਂਜੀ ਹਾਂਜੀ।
1.25 ਮੁੱਲ ਨਾ ਕੋਈ 1.20, 1.15 ਦੀ ਜੈਸ ਲਓ।
ਠੀਕ ਹੈ ਜੀ, ਠੀਕ।
1.15 ਦੀ ਦੇਣੀ ਹਾਂ ਏਡੀ ਝੋਟੀ ਉਤਰਾਂ ਮਿਲਦੀ ਨਹੀਂ, ਚੱਲ ਜਾਇਜ਼ ਕਰਕੇ।
ਹਾਂਜੀ ਹਾਂਜੀ।
ਇਹਦੇ ਕੋਲ ਦੁੱਧ 11-12 ਲੀਟਰ ਹੈਗਾ।
ਇੱਕੋ ਦੁੱਧ 11-12 ਕਿਲੋ,
ਇਹਦੇ ਕੋਲ 11-12 ਲੀਟਰ। ਇਹਨੂੰ ਵੀ ਅੱਜ ਸੂਈ ਨੂੰ 7 ਦਿਨ 8 ਹੋਏ ਜੀ, ਹਫਤਾ ਆਇਆ ਸੂਈ।
7 ਤੋਂ 8 ਦਿਨ ਹੋਏ।
ਬੋਲੇ ਤੋਂ ਖਾਲੀ ਹੁੰਦੇ ਆ 11 ਤੋਂ 12 ਲੀਟਰ ਦੁੱਧ ਦਾ। ਪਹਿਲਾ ਸੂਆ, ਚਾਰ ਦੰਦ ਵਾ, ਚਵਾ ਬਹੁਤ ਚੰਗਾ।
ਚੰਗੀ ਹੈ ਚੰਗੀ ਕੱਟੀ, ਚਾਰ ਦੰਦ, ਨਾੜਾਂ ਤੇ ਐ ਪੂਰੀਆਂ ਮਗਦੀਆਂ ਇਹਦੀਆਂ ਤੇ।
ਕਮਾਲ।
ਆ ਪੂਛਲ ਦਾ ਦੁੰਬ ਦਾ ਵੇਖੋ ਕਿਸ ਤਰ੍ਹਾਂ ਦਾ ਐ, ਵਾਲ ਕਿਹੜੇ ਕਿਹੜੇ ਲੰਮੇ।
ਵੇਖੋ ਪੂਛ ਐ ਥੱਲੇ ਤੱਕ ਲੱਗੀ ਆ ਕੋਈ ਜਾਨ।
ਚੋਣ ਚੰਗੀ ਵੇਖਣ ਨੂੰ, ਇੱਕ ਥਣ ਵੇਖਣ ਨੂੰ ਬੇਮਲੂਮਾ ਜਿਹਾ ਭਾਰਾ ਜਿਹਾ ਪਰ ਚੋਣ ਬਹੁਤ ਚੰਗੀ।
ਬੱਚਾ ਵੀ ਇਹਦਾ ਇੱਕ ਰੰਗ ਕਾਲਾ,
ਹਾਂਜੀ ਹਾਂਜੀ।
ਕੱਟਾ ਵੀ ਇੱਕ ਰੰਗ ਕਾਲਾ ਵਾ।
ਇੱਕ ਰੰਗ ਕਾਲਾ।
ਕਾਲਾ ਕੱਟਾ ਜਾਨ।
ਹਾਂ ਚੱਲ ਤੋ ਇਹਦੇ ਕੋਲ 11 12 11 12 ਲੀਟਰ ਦੁੱਧ ਹੈਗਾ।
ਨਾੜਾਂ ਵੇਖੋ ਐਨ ਚਮਕਦੀਆਂ।
ਚੰਗੀ ਇੱਥੇ ਉਰੇ ਬੰਨ ਲਈ।
ਹਾਂਜੀ।
ਇਹ ਝੋਟੀ ਦਾ ਵੀ ਕੋਈ 1 20 25 ਮੁੱਲ ਕੋਈ ਨਹੀਂ, ਇੱਕ 12 ਦੀ ਦੇ ਦਾਂਗੇ।
ਇੱਕ 12 ਦੀ, ਠੀਕ ਆ।
ਹਾਂ, 2000 ਛੋੜ ਕਰ ਦਾਂਗੇ, ਇੱਕ 10 ਦੀ ਦੇ ਦਾਂਗੇ।
ਇੱਕ 10 ਦੀ।
ਪਤਾ ਗੱਲ ਕੀ, ਜੇ ਮਾਲ ਚੰਗੀ ਕੁਆਲਿਟੀ ਵਾਲੀ ਮੈਂ ਜਿਹੜੀ ਉਹਦਾ ਮੁੱਲ ਲਾਉਣਾ ਪੈਂਦਾ ਵਾ, ਇਹਨਾਂ ਦਾ ਤੇ ਮੁੱਲ ਹੀ ਕੋਈ ਨਹੀਂ ਜੀ।
ਹਾਂਜੀ ਹਾਂਜੀ।
ਜੋ ਜਿੰਨਾ ਹੀ ਮੁੱਲ ਪਾਵੇ ਇਹਨਾਂ ਦਾ ਮੁੱਲ ਹੀ ਕੋਈ ਨਹੀਂ।
ਹਾਂਜੀ ਹਾਂਜੀ।
ਹੁਣ ਪਰਸੋਂ ਸਾਡੇ ਝੋਟੀ 1.43 ਦੀ ਵਿਕੀ ਆ, ਇੱਕ 1.37 ਦੀ ਵਿਕੀ ਆ।
ਠੀਕ ਹੈ। ਹਾਂਜੀ ਹਾਂਜੀ।
ਮਾਲ ਮਾਲ ਦਾ ਗੱਲ ਇਦਾਂ ਵਾ ਮੁੱਲ, ਜੇ ਇਹਨਾਂ ਭੈਣ ਭਰਾ ਆਖੇ ਵੀ ਤੁਸੀਂ ਵੀਡੀਓ ਤੇ ਜਾਇਜ਼ ਰੇਟ ਪਾਉਂਦੇ ਜੇ ਤੇ ਉਸ ਤਰ੍ਹਾਂ ਵੱਧ ਝੋਟੀ ਦਾ ਤੇ ਜਿਹੜੀ ਚੰਗੀ ਦੁੱਧ ਵਾਲੀ ਉਹਦਾ ਰੇਟ ਕੁਆਲਿਟੀ ਫਰਕ ਵਾ।
ਹਾਂਜੀ ਹਾਂਜੀ।
ਇਹਨਾਂ ਮਈਆਂ ਦਾ ਬਲਕ ਜਾਇਜ਼ ਰੇਟ ਛੋਟਾ ਮੁਨਾਫਾ ਹੀ ਆ, ਛੋਟੇ ਮੁਨਾਫੇ ਦੇ ਨਾਲ ਹੀ ਗੱਲ ਇਦਾਂ ਵਿਕਣ ਡੀਆਂ ਕੱਲ ਇਹ ਵੀ ਮਈਆਂ, ਜਿੰਨੇ ਪੈਸੇ ਮੰਗਦੇ ਇੰਨੇ ਵੇਚਦੀਆਂ ਸੀ, ਪਰ ਚਲੋ ਥੋੜਾ ਜਿਹਾ ਹੋ ਜਾਂਦਾ ਕਿਸੇ ਵੇਲੇ 2-4 ਹਜ਼ਾਰ ਵਾਧਾ ਘਾਟਾ, ਕਈ ਵੇਲੇ ਨਹੀਂ ਕੋਈ ਭਰਦਾ ਕੋਈ, ਮਤਲਬ ਕਿ ਗੱਲ ਇਦਾਂ ਵਾ ਵੀ ਘੱਟ ਲਾਉਂਦੇ ਆ ਤੇ ਝੋਟੀਆਂ ਚੰਗੀਆਂ।
ਠੀਕ ਹੈ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਚਲੋ ਪਿੰਡ ਆਪਣਾ ਮੱਤੇਵਾਲ ਜੀ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਫੋਨ ਨੰਬਰ 8879262965। ਸਤਿ ਸ਼੍ਰੀ ਅਕਾਲ ਜੀ।